ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1190 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1191 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੂੰਜੀ ਮਾਰ ਪਵੈ ਨਿਤ ਮੁਰਦਗ, ਪਾਪ ਕਰੇ ਕੋਟਵਾਰੀ। ਇਸ ਲਫ਼ਜ਼ ਦੇ ਕਾਰਨ ਜੀਵ ਦਾ ਸਰਮਾਇਆ ਇਹ ਹੈ ਕਿ ਇਸ ਨੂੰ ਮਾਨੋ ਨਿੱਤ ਮੁਹੱਲਿਆਂ ਦੀ ਮਾਰ ਪੈ ਰਹੀ ਹੈ ਤੇ ਇਸ ਦਾ ਆਪਣਾ ਕਮਾਇਆ ਪਾਪ ਜੀਵਨ ਇਸ ਦੇ ਸਿਰ ਉੱਤੇ ਕੁਤਵਾਲੀ ਕਰ ਰਿਹਾ ਹੈ। ਭਾਵੈ ਚੰਗਾ ਭਾਵੈ ਮੰਦਾ, ਜੈਸੀ ਨਦਰ ਤੁਮਾਰੀ। ਪਰ ਹੇ ਪ੍ਰਭੂ, ਜੀਵ ਦੇ ਕੀ ਵਸ, ਜਿਹੋ ਜਿਹੀ ਤੇਰੀ ਨਿਗਾਹ ਹੋਵੇ ਉਹੋ ਜਿਹਾ ਹੀ ਜੀਵ ਬਣ ਜਾਂਦਾ ਹੈ। ਤੈਨੂੰ ਭਾਵੇ ਤਾਂ ਚੰਗਾ, ਤੈਨੂੰ ਭਾਵੇ ਤਾਂ ਮੰਦਾ ਬਣ ਜਾਂਦਾ ਹੈ। ਇਹ ਸੀ ਲੋਕਾਂ ਦੀ ਬੋਲੀ ਜੋ ਹਿੰਦੂ ਰਾਜ ਸਮੇਂ ਆਮ ਤੌਰ 'ਤੇ ਵਰਤੀ ਜਾਂਦੀ ਸੀ। ਆਦਿ ਪੁਰਖ ਕੋ ਅੱਲੋਹ ਕਹੀਐ, ਸੇਖਾਂ ਆਈ ਵਾਰੀ। ਪਰ ਹੁਣ ਮੁਸਲਮਾਨੀ ਰਾਜ ਦਾ ਸਮਾਂ ਹੈ, ਜਿਸ ਨੂੰ ਪਹਿਲਾਂ ਹਿੰਦਕੀ ਬੋਲੀ ਵਿੱਚ ਆਦਿ ਪੁਰਖ ਆਖਿਆ ਜਾਂਦਾ ਸੀ, ਹੁਣ ਉਸ ਨੂੰ ਅੱਲਾ ਆਖਿਆ ਜਾ ਰਿਹਾ ਹੈ। ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਉਸ ਵੇਲੇ ਦੀ ਬਾਣੀ ਵਿਚਾਰ ਰਹੇ ਹਨ ਜਦੋਂ ਭਾਰਤ 'ਤੇ ਮੁਗਲਾਂ ਦਾ ਰਾਜ ਹੋ ਗਿਆ ਸੀ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਹੁਣ ਇਹ ਰਿਵਾਜ ਚੱਲ ਪਿਆ ਹੈ ਕਿ ਹਿੰਦੂ ਜਿਨ੍ਹਾਂ ਮੰਦਰਾਂ ਵਿੱਚ ਦੇਵਤਿਆਂ ਦੀ ਪੂਜਾ ਕਰਦੇ ਹਨ, ਉਹਨਾਂ ਦੇਵ ਮੰਦਰਾਂ ਉੱਤੇ ਟੈਕਸ ਲਾਇਆ ਜਾ ਰਿਹਾ ਹੈ। ਉਸ ਸਮੇਂ ਜ਼ਾਲਮਾਂ ਦਾ ਰਾਜ ਬੜਾ ਹੀ ਭਿਆਨਕ ਹੁੰਦਾ ਸੀ ਤੇ ਦੂਸਰੇ ਧਰਮ ਦੇ ਲੋਕਾਂ ਨੂੰ ਉਹ ਜ਼ਾਲਮ ਮੁਗਲ ਰਾਜ ਵਿੱਚ ਬੜਾ ਤੰਗ ਕਰਦੇ ਸਨ, ਕਿਉਂਕਿ ਜਾਤ ਕੋਈ ਵੀ ਨਹੀਂ ਮਾੜੀ, ਪਰ ਕੁਛ ਇੱਦਾਂ ਦੇ ਬੰਦੇ ਮਾੜੇ ਹਰੇਕ ਧਰਮ ਵਿੱਚ ਪੈਦਾ ਹੋ ਜਾਂਦੇ ਹਨ। ਕੂਜਾ ਬਾਂਗ ਨਿਵਾਜ ਮੁਸੱਲਾ, ਨੀਲ ਰੂਪ ਬਨਵਾਰੀ। ਹੁਣ ਲੋਟਾ ਬਾਂਗ ਨਮਾਜ਼ ਮੁਸੱਲਾ ਪ੍ਰਧਾਨ ਹਨ। ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਨੇ ਨੀਲਾ ਬਾਣਾ ਪਹਿਨਿਆ ਹੋਇਆ ਹੈ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਹੁਣ ਤੇਰੀ ਭਾਵ ਤੇਰੇ ਬੰਦਿਆਂ ਦੀ ਬੋਲੀ ਹੀ ਹੋਰ ਹੋ ਗਈ ਹੈ। ਹਰੇਕ ਘਰ ਵਿੱਚ ਸਭ ਜੀਵਾਂ ਦੇ ਮੂੰਹ ਵਿੱਚ ਲਫ਼ਜ਼ ਪਿਤਾ ਦੇ ਥਾਂ ਲਫ਼ਜ਼ ਮੀਆਂ ਪ੍ਰਧਾਨ ਹੈ। ਜੇ ਤੂੰ ਮੀਰ ਮਹੀਪਤ ਸਾਹਿਬ, ਕੁਦਰਤ ਕੌਣ ਹਮਾਰੀ। ਹੇ ਪਾਤਸ਼ਾਹ, ਤੂੰ ਧਰਤੀ ਦਾ ਖਸਮ ਹੈ, ਮਾਲਕ ਹੈ। ਜੇ ਤੂੰ ਇਹੀ ਪਸੰਦ ਕਰਦਾ ਹੈ ਕਿ ਇੱਥੇ ਇਸਲਾਮੀ ਰਾਜ ਹੋ ਜਾਏ ਤਾਂ ਸਾਡੀ ਜੀਵਾਂ ਦੀ ਕੀ ਤਾਕਤ ਹੈ ਕਿ ਗਿਲਾ ਕਰ ਸਕੀਏ। ਹੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਉਸ ਸਮੇਂ ਦੀ ਬਾਣੀ ਉਚਾਰ ਰਹੇ ਹਨ ਜਦੋਂ ਭਾਰਤ 'ਤੇ ਪਹਿਲਾਂ ਤਾਂ ਰਾਜ ਸੀਗਾ ਭਾਰਤ ਵਾਸੀਆਂ ਦਾ, ਫਿਰ ਮੁਗਲਾਂ ਦਾ ਰਾਜ ਹੋ ਗਿਆ ਸੀ। ਚਾਰੇ ਕੁੰਟ ਸਲਾਮ ਕਰਹਿਗੇ, ਘਰ ਘਰ ਸਿਫਤ ਤੁਮਾਰੀ। ਚੌਂ ਕੁੰਟਾਂ ਦੇ ਜੀਵ ਹੇ ਪਾਤਸ਼ਾਹ ਤੈਨੂੰ ਸਲਾਮ ਕਰਦੇ ਹਨ, ਤੇਰੇ ਅੱਗੇ ਹੀ ਨਿਉਂਦੇ ਹਨ। ਹਰੇਕ ਘਰ ਵਿੱਚ ਤੇਰੀ ਹੀ ਸਿਫਤ ਸਲਾਹ ਹੋ ਰਹੀ ਹੈ, ਤੇਰੇ ਅੱਗੇ ਹੀ ਤੇਰੇ ਪੈਦਾ ਕੀਤੇ ਬੰਦੇ ਆਪਣੀਆਂ ਤਕਲੀਫਾਂ ਦੱਸ ਸਕਦੇ ਹਨ। ਤੀਰਥ ਸਿਮਰਤ ਪੁੰਨ ਦਾਨ ਕਿਛ ਲਾਹਾ ਮਿਲੈ ਦਿਹਾੜੀ। ਪਰ ਤੀਰਥਾਂ ਮੰਦਰਾਂ ਆਦਿਕ ਉੱਤੇ ਰੋਕ ਤੇ ਗਿਲੇ ਦੀ ਵੀ ਲੋੜ ਨਹੀਂ, ਕਿਉਂਕਿ ਤੀਰਥਾਂ ਦੇ ਇਸ਼ਨਾਨ, ਸਿਮਰਤੀਆਂ ਦੇ ਪਾਠ ਤੇ ਦਾਨ ਪੁੰਨ ਆਦਿਕ ਦਾ ਜੇ ਕੋਈ ਲਾਭ ਹੈ ਤਾਂ ਉਹ ਤਿਲ ਮਾਤਰ ਹੀ ਹੈ, ਥੋੜ੍ਹੀ ਕੁ ਮਜ਼ਦੂਰੀ ਵਜੋਂ ਹੀ ਹੈ। ਨਾਨਕ ਨਾਮ ਮਿਲੈ ਵਡਿਆਈ, ਮੇਕਾਂ ਘੜੀ ਸਮਾਲੀ। ਹੇ ਨਾਨਕ, ਜੇ ਕੋਈ ਮਨੁੱਖ ਪਰਮਾਤਮਾ ਦਾ ਨਾਮ ਇੱਕ ਘੜੀ ਮਾਤਰ ਹੀ ਚੇਤੇ ਕਰੇ ਤਾਂ ਉਸ ਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਬਸੰਤ ਹਿੰਡੋਲ ਘਰ ਦੂਜਾ ਮਹੱਲਾ ਚੌਥਾ। ਰਾਗ ਬਸੰਤ ਹਿੰਡੋਲ ਘਰ ਦੂਜੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਸਰੀਰ ਨਗਰ ਵਿੱਚ ਇਹ ਮਨ ਇੱਕ ਅਜਿਹਾ ਅਣਜਾਣ ਬਾਲ ਵਸਦਾ ਹੈ ਜੋ ਰਤਾ ਭਰ ਸਮੇਂ ਲਈ ਵੀ ਟਿਕਿਆ ਨਹੀਂ ਰਹਿ ਸਕਦਾ। ਜਿਸ ਤਰ੍ਹਾਂ ਕੋਈ ਛੋਟਾ ਜਿਹਾ ਜਵਾਕ ਜਦੋਂ ਜਾਗਦਾ ਹੁੰਦਾ ਹੈ ਤਾਂ ਉਹ ਟਿਕ ਨਹੀਂ ਸਕਦਾ। ਇੱਕ ਮਤਲਬ 1-2 ਮਹੀਨੇ ਤੋਂ ਬਾਅਦ 6-7 ਮਹੀਨੇ ਤੱਕ ਦਾ ਬੱਚਾ ਆਪਾਂ ਵੇਖਿਆ ਹੈ ਕਿ ਉਹ ਟਿਕਦਾ ਨਹੀਂ ਹੈ। ਉਹ ਕਦੇ ਹੱਥ ਹਿਲਾਉਂਦਾ ਹੈ, ਕਦੇ ਪੈਰ ਹਿਲਾਉਂਦਾ ਹੈ, ਕਦੇ ਗਰਦਨ ਹਿਲਾਉਂਦਾ ਹੈ। ਇੱਕ ਮਿੰਟ ਵੀ ਨਹੀਂ ਟਿਕ ਸਕਦਾ ਜਦ ਤੱਕ ਉਹ ਸੌਂਦਾ ਨਹੀਂ। ਅਤੇ ਇਸੇ ਤਰ੍ਹਾਂ ਹੀ ਗੁਰੂ ਜੀ ਫਰਮਾਨ ਕਰ ਰਹੇ ਹਨ ਕਿ ਬਾਲ ਅਵਸਥਾ ਵਾਲਾ ਮਨ ਹੈ, ਇਹ ਇੱਕ ਪਲ ਨਹੀਂ ਟਿਕਦਾ। ਅਨੇਕੋ ਉਪਾਵ ਯਤਨ ਕਰ ਥਾਕੇ, ਬਾਰੰਬਾਰ ਭਰਮਾਈ। ਇਸ ਨੂੰ ਟਿਕਾਉਣ ਵਾਸਤੇ ਲੋਕ ਅਨੇਕਾਂ ਹੀਲੇ, ਅਨੇਕਾਂ ਯਤਨ ਕਰਕੇ ਥੱਕ ਜਾਂਦੇ ਹਨ, ਪਰ ਇਹ ਮਨ ਮੁੜ ਮੁੜ ਭਟਕਦਾ ਫਿਰਦਾ ਹੈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਹੇ ਮੇਰੇ ਮਾਲਕ, ਅਸਾਂ ਜੀਵਾਂ ਦੇ ਇਸ ਅਣਜਾਣ ਮਨ ਨੂੰ ਤੂੰ ਹੀ ਇੱਕ ਟਿਕਾਣੇ ਤੇ ਲਿਆ। ਤੇਰੀ ਮਿਹਰ ਨਾਲ ਹੀ ਮਨ ਭਟਕਣੋਂ ਹਟ ਕੇ ਟਿਕ ਜਾਂਦਾ ਹੈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਭਜ ਰਾਮ ਨਾਮ ਨਿਸ਼ਾਨ। ਰਹਾਉ। ਜਦੋਂ ਗੁਰੂ ਮਿਲਦਾ ਹੈ ਤਦੋਂ ਪੂਰਨ ਪਰਮਾਤਮਾ ਮਿਲ ਪੈਂਦਾ ਹੈ, ਤਦੋਂ ਮਨ ਵੀ ਟਿਕ ਜਾਂਦਾ ਹੈ। ਇਸ ਵਾਸਤੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਇਹ ਹਰੀ ਨਾਮ ਹੀ ਪਰਮਾਤਮਾ ਦੇ ਦਰ ਤੇ ਪਹੁੰਚਣ ਲਈ ਰਾਹਦਾਰੀ ਹੈ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ, ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਜੇ ਸਰੀਰ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਿਆ ਤਾਂ ਇਹ ਮੁਰਦਾ ਹੈ, ਤਾਂ ਇਹ ਨਿਰਾ ਮਿੱਟੀ ਦਾ ਢੇਰ ਹੀ ਹੈ। ਸਾਰਾ ਜਗਤ ਹੀ ਨਾਮ ਤੋਂ ਬਿਨਾਂ ਮੁਰਦਾ ਹੈ। ਰਾਮ ਨਾਮ ਗੁਰ ਉਦਕ ਚੁਕਾਇਆ, ਰਾਮ ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਵਾ ਰਸਿਆ। ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਗੁਰੂ ਨੇ ਜਿਸ ਮਨੁੱਖ ਦੇ ਮੂੰਹ ਵਿੱਚ ਇਹ ਨਾਮ ਜਲ ਚੋ ਦਿੱਤਾ, ਉਹ ਮਨੁੱਖ ਮੁੜ ਆਤਮਿਕ ਜੀਵਨ ਵਾਲਾ ਹੋ ਗਿਆ। ਉਹ ਮਨੁੱਖ ਆਤਮਿਕ ਤਰਾਵਤ ਵਾਲਾ ਹੋ ਗਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਗੁਰੂ ਨੇ ਮੈਨੂੰ ਇੱਕ ਅਜਬ ਤਮਾਸ਼ਾ ਵਿਖਾਇਆ ਹੈ। ਮੈਂ ਬੜੇ ਗਹੁ ਨਾਲ ਆਪਣਾ ਸਰੀਰ ਹੀ ਖੋਜਿਆ ਹੈ। ਬਾਹਰ ਖੋਜ ਮੁਏ ਸਭ ਸਾਕਤ, ਹਰ ਗੁਰਮਤਿ ਘਰ ਪਾਇਆ। ਪਰਮਾਤਮਾ ਤੋਂ ਟੁੱਟੇ ਹੋਏ ਸਾਰੇ ਮਨੁੱਖ ਦੁਨੀਆ ਢੂੰਡ ਢੂੰਡ ਕੇ ਆਤਮਿਕ ਮੌਤ ਸਹੇੜ ਲੈਂਦੇ ਹਨ। ਗੁਰੂ ਦੀ ਮੱਤ ਉੱਤੇ ਤੁਰ ਕੇ ਮੈਂ ਆਪਣੇ ਹਿਰਦੇ ਘਰ ਵਿੱਚ ਹੀ ਪਰਮਾਤਮਾ ਨੂੰ ਲੱਭ ਲਿਆ ਹੈ। ਦੀਨਾ ਦੀਨ ਦਿਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਪਰਮਾਤਮਾ ਵੱਡੇ ਵੱਡੇ ਗਰੀਬਾਂ ਉੱਤੇ ਸਦਾ ਦਇਆਵਾਨ ਹੁੰਦਾ ਆਇਆ ਹੈ, ਜਿਵੇਂ ਸ੍ਰੀ ਕ੍ਰਿਸ਼ਨ ਜੀ ਗਰੀਬ ਬਿਦਰ ਦੇ ਘਰ ਆਏ ਸੀ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਦ ਭੰਜ ਸਮਾਇਆ। ਤੇ ਜਦੋਂ ਗਰੀਬ ਸੁਦਾਮਾ ਸ਼ਰਧਾ ਧਾਰ ਕੇ ਸ੍ਰੀ ਕ੍ਰਿਸ਼ਨ ਜੀ ਨੂੰ ਮਿਲਿਆ ਸੀ, ਤਾਂ ਵਾਪਸ ਉਸਦੇ ਆਪਣੇ ਘਰ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਗਰੀਬੀ ਦੂਰ ਕਰਕੇ ਹਰੇਕ ਪਦਾਰਥ ਉਸਦੇ ਘਰ ਪਹੁੰਚਾ ਦਿੱਤਾ ਸੀ।
ਹਰੇਕ ਪਦਾਰਥ ਉਸਦੇ ਘਰ ਪਹੁੰਚ ਚੁੱਕਾ ਸੀ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਲੋਕ ਵਿੱਚ ਪਰਲੋਕ ਵਿੱਚ ਹੁੰਦੀ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਉਹ ਧਾਰਨੀ ਬਣ ਜਾਂਦੇ ਹਨ, ਜਿਹੜੇ ਪਰਮਾਤਮਾ ਦਾ ਨਾਮ ਦਿਲੋਂ ਜਪਦੇ ਹਨ। ਭਗਤਾਂ ਦੀ ਇਹ ਇੱਜ਼ਤ ਸਦਾ ਤੋਂ ਹੀ ਮਾਲਕ ਪ੍ਰਭੂ ਨੇ ਆਪ ਹੀ ਬਚਾਈ ਹੋਈ ਹੈ। ਜੇ ਸਭ ਸਾਕਤ ਕਰੈ ਬਖੀਲੀ, ਇਕ ਰਤੀ ਤਿਲ ਨਾ ਘਟਾਈ। ਪਰਮਾਤਮਾ ਤੋਂ ਟੁੱਟੇ ਹੋਏ ਸਾਰੇ ਬੰਦੇ ਰਲ ਕੇ ਵੀ ਭਗਤ ਜਨਾਂ ਦੀ ਨਿੰਦਿਆ ਕਰਨ, ਤਾਂ ਵੀ ਪਰਮਾਤਮਾ ਉਹਨਾਂ ਦੀ ਇੱਜ਼ਤ ਰਤਾ ਭਰ ਵੀ ਘਟਣ ਨਹੀਂ ਦਿੰਦਾ। ਜਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਪਰਮਾਤਮਾ ਦਾ ਨਾਮ ਜਪਣ ਦਾ ਸਦਕਾ ਹੀ ਪਰਮਾਤਮਾ ਦੇ ਸੇਵਕ ਦੀ ਲੋਕ ਪਰਲੋਕ ਵਿੱਚ ਸੋਭਾ ਹੁੰਦੀ ਹੈ। ਸੇਵਕ ਨਾਮ ਦੀ ਬਰਕਤ ਨਾਲ ਹਰ ਪਾਸੇ ਸੋਭਾ ਖੱਟਦਾ ਹੈ। ਨਿੰਦਕ ਸਾਕਤ ਖਵ ਨਾ ਸਕੈ, ਤਿਲ ਆਪਣੇ ਘਰ ਲੂਕੀ ਲਾਈ। ਪਰ ਪਰਮਾਤਮਾ ਨਾਲੋਂ ਟੁੱਟਾ ਹੋਇਆ ਮਨੁੱਖ ਨਿੰਦਕ ਸੇਵਕ ਦੀ ਹੋ ਰਹੀ ਸੋਭਾ ਨੂੰ ਰਤਾ ਭਰ ਵੀ ਜਰ ਨਹੀਂ ਸਕਦਾ। ਇਸ ਤਰ੍ਹਾਂ ਉਹ ਨਿੰਦਕ ਸੇਵਕ ਦਾ ਤਾਂ ਕੁਝ ਨਹੀਂ ਵਿਗਾੜ ਸਕਦਾ, ਉਹ ਆਪਣੇ ਹਿਰਦੇ ਘਰ ਵਿੱਚ ਹੀ ਈਰਖਾ ਤੇ ਸਾੜੇ ਦੀ ਚੁਆਤੀ ਲਾਈ ਰੱਖਦਾ ਹੈ। ਨਿੰਦਕ ਆਪ ਹੀ ਅੰਦਰੇ ਅੰਦਰ ਸੜਦਾ ਭੁੱਜਦਾ ਰਹਿੰਦਾ ਹੈ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਾ ਕਰਨੀ, ਨਿੰਦਿਆ ਚੁਗਲੀ ਕਰਨੀ ਸਭ ਤੋਂ ਬੁਰਾ ਕੰਮ ਹੈ। ਜਨ ਕੋ ਜਨ ਮਿਲ ਸੋਭਾ ਪਾਵੈ, ਗੁਣ ਮੈਂ ਗੁਣ ਪਰਗਾਸਾ। ਨਿੰਦਕ ਤਾਂ ਅੰਦਰੇ ਅੰਦਰ ਸੜਦਾ ਹੈ, ਦੂਜੇ ਪਾਸੇ ਪਰਮਾਤਮਾ ਦਾ ਭਗਤ ਪ੍ਰਭੂ ਦੇ ਭਗਤ ਨੂੰ ਮਿਲ ਕੇ ਸੋਭਾ ਖੱਟਦਾ ਹੈ। ਉਸ ਦੇ ਆਤਮਿਕ ਗੁਣਾਂ ਵਿੱਚ ਭਗਤ ਜਨ ਨੂੰ ਮਿਲ ਕੇ ਹੋਰ ਗੁਣਾਂ ਦਾ ਵਾਧਾ ਹੁੰਦਾ ਹੈ। ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵਹਿ ਦਾਸਨ ਦਾਸਾ। ਜਿਹੜੇ ਮਨੁੱਖ ਪਰਮਾਤਮਾ ਦੇ ਦਾਸਾਂ ਦੇ ਦਾਸ ਬਣਦੇ ਹਨ, ਉਹ ਪਰਮਾਤਮਾ ਨੂੰ ਪਿਆਰੇ ਲੱਗਦੇ ਹਨ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਪਰਮਾਤਮਾ ਸਭਨਾਂ ਉੱਤੇ ਦਇਆ ਕਰਨ ਵਾਲਾ ਹੈ, ਉਹ ਸਾਕਤ ਨਿੰਦਕ ਨੂੰ ਵੀ ਬਚਾਉਣ ਵਾਲਾ ਹੈ। ਸਾਕਤ ਨਿੰਦਕ ਦੇ ਅੰਦਰ ਦੀ ਈਰਖਾ ਦੀ ਅੱਗ ਬੁਝਾਉਣ ਲਈ ਉਹ ਪਰਮਾਤਮਾ, ਉਹ ਕਰਤਾਰ ਆਪ ਹੀ ਜਲ ਹੈ। ਉਹ ਆਪ ਹੀ ਨਿੰਦਕ ਨੂੰ ਵੀ ਗੁਰੂ ਦੀ ਸੰਗਤ ਵਿੱਚ ਲਿਆ ਜੋੜਦਾ ਹੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲੈ ਸਮਾਨਾ। ਵਾਹਿਗੁਰੂ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲੈ ਸਮਾਵੈ। ਹੇ ਨਾਨਕ, ਪਰਮਾਤਮਾ ਗੁਰੂ ਦੀ ਸ਼ਰਨ ਪਾ ਕੇ ਨਿੰਦਕ ਨੂੰ ਵੀ ਆਤਮਿਕ ਅਡੋਲਤਾ ਵਿੱਚ ਇਉਂ ਮਿਲਾ ਦਿੰਦਾ ਹੈ, ਜਿਵੇਂ ਪਾਣੀ ਪਾਣੀ ਵਿੱਚ ਮਿਲ ਜਾਂਦਾ ਹੈ। ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਫਾਲਤੂ ਗੱਲਾਂ ਵੱਲੋਂ ਆਪਣਾ ਮਨ ਹਟਾ ਕੇ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਤੇ ਪਰਮਾਤਮਾ ਦੇ ਨਾਮ ਜਪਣ ਵਾਲੇ ਦੀ ਸੋਭਾ ਸਾਰੇ ਪਾਸੇ ਫੈਲ ਜਾਂਦੀ ਹੈ, ਜਿਵੇਂ ਸੂਰਜ ਦੀ ਰੋਸ਼ਨੀ ਫੈਲਦੀ ਹੈ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1191 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1192 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।